ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਬੈਲ ਨੋਟੀਫਿਕੇਸ਼ਨ ਔਨ ਕਰਨਾ ਨਾ ਭੁੱਲਿਓ, ਤਾਂ ਕਿ ਮੇਰੀ ਹਰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਸਾਰਿਆਂ ਤੱਕ ਪਹਿਲੀ ਵਾਰ 'ਚ ਪਹੁੰਚ ਸਕੇ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਵੀਡੀਓ ਨੂੰ ਦੇਖ ਕੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਦੀ ਲੱਗੀ। ਚਲੋ ਜੀ, ਸ਼ੁਰੂ ਕਰਦੇ ਹਾਂ ਅੱਜ ਦਾ ਵਲੋਗ। ਤੇ ਇੱਥੇ ਟਾਈਮ ਹੋ ਗਿਆ ਸੀ ਜੀ ਸਾਢੇ ਕੁ ਪੰਜ, ਪੌਣੇ ਕੁ ਛੇ ਵਜੇ ਦਾ। ਤੇ ਅੱਜ ਆਪਾਂ ਨੂੰ ਲੱਗ ਰਿਹਾ ਸੀ ਵੀ ਆਪਣੀ ਬੂਰੀ ਸੂਊਗੀ, ਕਿਉਂਕਿ ਪੁੜਿਆਂ 'ਚ ਵੀ ਵਧੀਆ ਡੂੰਘੇ ਡੂੰਘੇ ਟੋਏ ਪਾ ਗਈ ਸੀ ਤੇ ਬਾਕੀ ਵੀ ਪਾਣੀ ਧਾਣੀ ਜਿਹਾ ਵੀ ਸਿੱਟਣ ਲੱਗ ਰਹੀ ਸੀ ਅੱਜ ਇਹ। ਤੇ ਪਰ ਨੀਰਾ ਇਹਨੇ ਛੱਡਿਆ ਨਹੀਂ ਐਤਕੀ, ਤੇ ਵਧੀਆ ਦੋ ਟੋਕਰੇ ਨੀਰੇ ਦੇ ਖਾਧੇ ਹੱਥ ਨੇ ਤੇ ਵਧੀਆ ਲੇਟੀ ਦਾ ਬੱਠਲ ਖਾਧਾ ਗਾ, ਨੀਰਾ ਇਹਨੇ ਜਮਾਂ ਨਹੀਂ ਛੱਡਿਆ। ਤੇ ਬਾਕੀ ਫਿਰ ਆਪਾਂ ਕੱਚੇ ਥਾਂ 'ਚ ਬੰਨ੍ਹਤੀ ਸੀ, ਕਿਉਂਕਿ ਇਹ ਔਖੀ ਹੋਈ ਜਾਂਦੀ ਸੀ ਪੱਕੇ ਥਾਂ 'ਚ, ਤੇ ਇੱਥੇ ਨਾਲ ਖੁੱਲ੍ਹਾ ਥਾਂ ਗਾ, ਨਾਲੇ ਗੇੜੇ ਦੇ ਲੂਗੀ। ਤੇ ਇੱਥੇ ਟਾਈਮ ਹੋ ਗਿਆ ਸੀ ਜੀ ਸਵਾ ਬਾਰਾਂ ਵਜੇ ਦਾ। ਤੇ ਇੱਥੇ ਆਪਾਂ ਮੱਝ ਦੇ ਕੋਲ ਹੀ ਪੈ ਗਏ ਸੀ, ਹੱਥ ਨਹੀਂ ਮੰਜਾ ਚੱਕ ਲਿਆਂਦਾ ਸੀ ਸੱਤ ਵਜੇ ਜਦੋਂ ਅੰਦਰ ਬੰਨੀ ਹੈ। ਆਪਣੇ ਮੰਜੇ ਦੀ ਫੋਟੋ ਵੀ ਆਈ ਜਾਂਦੀ ਹੈ ਵਿੱਚ। ਤੇ ਕਿਉਂਕਿ ਆਪਾਂ ਨੂੰ ਡਰ ਸੀ, ਕਿਉਂਕਿ ਇਹ ਹਰ ਵਾਰ ਡਾਕਟਰ ਸਵਾਉਂਦਾ ਹੁੰਦਾ ਗਾ ਇਹਨੂੰ, ਤੇ ਕਿਉਂਕਿ ਇਹਦੇ ਬੱਚੇ ਦੇ ਮੂੰਹ 'ਚ ਪਾਣੀ ਪੈਣ ਲੱਗ ਜਾਂਦਾ ਗਾ। ਪਰ ਆਪਾਂ ਡਾਕਟਰ ਨੂੰ ਫੋਨ ਕਰ ਰੱਖਿਆ ਸੀਗਾ ਪਹਿਲਾਂ ਹੀ ਵੀ ਜਦੋਂ ਅਸੀਂ ਫੋਨ ਕੀਤਾ ਉਦੋਂ ਆ ਜਿਓ, ਵੀ ਆਪਣੀ ਅੱਜ ਮੱਝ ਸੂਊਗੀ। ਤੇ ਪਰ ਮੈਂ ਤੇ ਬੀਬੀ ਕੋਲੇ ਪਈ ਸੀਗੇ ਤਾਂ ਸਾਨੂੰ ਮਟਾਂਡੀ ਵੀ ਆ ਗਈ ਸੀ। ਆਪਾਂ ਆਪਾਂ ਜਾਗਦੇ ਸੀਗੇ, ਆਪਾਂ ਸੁੱਤੇ ਨਹੀਂ ਸੀਗੇ, ਕਿਉਂਕਿ ਮਨ 'ਚ ਸ਼ੁਰੂ ਤੋਂ ਡਰ ਬੈਠਿਆ ਹੋਇਆ ਸੀਗਾ ਤੇ ਸਾਨੂੰ ਐ ਸੀ ਕਿਤੇ ਬੱਚੇ ਦੇ ਮੂੰਹ 'ਚ ਪਾਣੀ ਨਾ ਪੈ ਜਾਏ ਜੇ ਅਸੀਂ ਸੌਂ ਗਏ। ਤੇ ਫਿਰ ਅਸੀਂ ਇਹਦੇ ਕੋਲ ਬੈਠੇ ਰਹੇ ਤੇ ਮਟਾਂਡੀ ਆ ਗਈ ਤੇ ਆਪਾਂ ਨੂੰ ਖੁਰੜੇ ਵੀ ਦਿਸ ਗਏ। ਫਿਰ ਆਪਾਂ ਡਾਕਟਰ ਨੂੰ ਫੋਨ ਨਹੀਂ ਕੀਤਾ ਤੇ ਆਪਾਂ ਵੇਟ ਕਰਦੇ ਸੀ ਵੀ ਥੋੜ੍ਹਾ ਕੁ ਹੋਰ ਖੁਰੜੇ ਬਾਹਰ ਆ ਜਾਣ, ਫਿਰ ਆਪਾਂ ਖਿੱਚ ਲਈਏ। ਲਓ ਜੀ, ਇੱਥੇ ਆਪਣੀ ਬੂਰੀ ਸੂ ਪਈ ਸੀਗੀ, ਆਪਾਂ ਆਪ ਹੀ ਸਵਾ ਲਈ ਸੀਗੀ। ਤੇ ਇੱਥੇ ਆਪਾਂ ਬੱਚੇ ਨੂੰ ਦੁੱਧ ਪਿਆ ਤਾ ਸੀ, ਨਾਲ ਧਾਰ ਕੱਢ ਲਈ ਸੀਗੀ ਤੇ ਵਧੀਆ ਨੀਰਾ ਧਰਤਾ ਸੀ, ਕਾੜਾ ਖਵਾਤਾ ਸੀ, ਯੂਕਲੀਅਰ ਪਿਆਤੀ ਸੀਗੀ, ਨਾਲੇ ਗਰਮ ਪਾਣੀ ਪਿਆਤਾ ਸੀ, ਕਿਉਂਕਿ ਪਸ਼ੂ ਅੰਦਰੋਂ ਕੁਛ ਠੰਡ ਦਾ ਟਾਈਮ ਸੀਗਾ, ਰਾਤ ਨੂੰ ਤਾਂ ਠੰਡ ਵੀ ਉੱਦਣ ਬਹੁਤ ਹਵਾ ਚੱਲਦੀ ਸੀ ਜਦੋਂ ਇਹ ਸੂਈ ਹੈ। ਤੇ ਬਾਕੀ ਆਪਣੀ ਇਹਦਾ ਬੱਚਾ ਵੀ ਬਹੁਤ ਕੰਮ ਦਾ ਸੀਗਾ। ਫਿਰ ਆਪਾਂ ਅੱਗ ਮਚਾਈ ਕੋਲੇ, ਫਿਰ ਵੀ ਨਾ ਸੱਤ ਬੋਰੀਆਂ 'ਚ ਲਪੇਟਿਆ ਬੱਚਾ, ਤਾਂ ਵੀ ਨਾ ਇਹਦੇ ਪਾਲਾ ਉਤਰੇ, ਕਿਉਂਕਿ ਨਿੱਘ 'ਚੋਂ ਨਿਕਲਿਆ ਹੋਇਆ ਸੀਗਾ ਬੱਚਾ ਤੇ ਬਾਹਰ ਆ ਕੇ ਇੱਕਦਮ ਟੈਂਪਰੇਚਰ ਡਾਊਨ ਸੀਗਾ ਤੇ ਪਾਲਾ ਬਹੁਤ ਸੀਗਾ। ਤੇ ਇੱਥੇ ਜੋ ਬਹਿ ਜਾਂਦਾ ਸੀ ਉਦੋਂ ਆਪਾਂ ਸਾਰੀਆਂ ਬੋਰੀਆਂ ਦੇ ਦਿੰਦੇ ਸੀ ਉਹਨੂੰ, ਖੜ੍ਹੇ 'ਤੇ ਤਾਂ ਇੱਕ ਹੀ ਰੱਖੀ ਹੈ ਬੋਰੀ ਆਪਾਂ। ਤੇ ਨੀਰਾ ਰੱਖਤਾ ਸੀ ਆਪਾਂ, ਵਧੀਆ ਰੱਜ ਲਈ ਸੀਗੀ। ਤੇ ਇੱਥੇ ਜੇਰ ਆਪਣੀ ਮੱਝ ਦੀ ਹਲੇ ਪਈ ਨਹੀਂ ਸੀ। ਸਾਰੀ ਰਾਤ ਆਪਣਾ ਇਹਨੇ ਜਗਰਾਤਾ ਰਖਾਇਆ ਉੱਦਣ। ਇਹ ਸੂਈ ਹੈ ਜੀ ਸਤਾਰਾਂ ਤਰੀਕ ਨੂੰ।
ਰਾਤ ਦੇ ਬਾਰਾਂ ਵਜੇ ਚ ਸੂਈ ਹੈ, ਸਵਾ ਬਾਰਾਂ ਵਜੇ, ਬਾਰਾਂ ਵੱਜ ਕੇ ਇੱਕੀ ਮਿੰਟਾਂ 'ਤੇ। ਅਤੇ ਇਹਨੇ ਦਿੱਤੀ ਹੈ ਜੀ ਪਾਕਿਸਤਾਨੀ ਬੂਰੇ ਦੀ ਕੱਟੀ। ਇਹਦਾ ਨਾਮ ਆਪਾਂ ਗੌਰੀ ਰੱਖਿਆ ਗਾ। ਆਪਣੀ ਮਨ ਦੀ ਰੀਝ ਸੀਗੀ, ਆਪਣੇ ਮਨ 'ਚ ਚਾਅ ਸੀਗਾ ਵੀ ਆਪਣੇ ਵੀ ਬੂਰੀ ਕੱਟੀ ਆ ਜੇ, ਅਤੇ ਪਰਮਾਤਮਾ ਨੇ ਸੁਣ ਲਈ ਆਪਣੀ, ਕਿਉਂਕਿ ਪਿਛਲੇ ਤਿੰਨ ਸੂਏ ਸੂੰਦੀ ਸੀ, ਸੂੰਦੀ ਨੂੰ ਹੋ ਗਏ ਸੀ ਇਹਨੂੰ, ਅਤੇ ਕਾਲੇ ਕਟਰੂ ਦਿੰਦੀ ਸੀਗੀ। ਐਤਕੀ ਪਰਮਾਤਮਾ ਨੇ ਆਪਣੀ ਬਹੁਤ ਸੋਹਣੀ ਸੁਣੀ ਹੈ ਅਤੇ ਆਪਣੇ ਬੂਰੀ ਕੱਟੀ ਆ ਗਈ ਜੀ। ਬਹੁਤ ਪਿਆਰੀ ਕੱਟੀ ਹੈ, ਬਹੁਤ ਸੋਹਣੀ ਹੈ। ਅਤੇ ਬਾਕੀ ਦੂਸਰਾ ਚਾਅ ਆਪਾਂ ਨੂੰ ਇਹ ਹੋ ਗਿਆ ਵੀ ਇਹ ਆਪਾਂ ਐਤਕੀ ਆਪ ਹੀ ਸਵਾ ਲਈ ਬਿਨਾਂ ਡਾਕਟਰ ਦੀ ਮਦਦ ਤੋਂ। ਨਹੀਂ ਆਈ ਵਾਰ ਆਪਾਂ ਨੂੰ ਡਾਕਟਰ ਸੱਦਣਾ ਪੈਂਦਾ ਸੀ, ਅਤੇ ਕਿਉਂਕਿ ਇਹਦੇ ਬੱਚੇ ਦੇ ਮੂੰਹ 'ਚ ਪਾਣੀ ਪੈਂਦਾ ਸੀਗਾ। ਅਤੇ ਆਪਾਂ ਡਿਲੀਵਰੀ ਹੋਈ ਹੈ ਜਦੋਂ ਇਹਦੀ, ਅਤੇ ਆਪਾਂ ਵਲੋਗ ਸ਼ੂਟ ਨਹੀਂ ਕਰ ਸਕੇ, ਕਿਉਂਕਿ ਇੱਥੇ ਮੈਂ ਅਤੇ ਬੀਬੀ ਹੀ ਸੀਗੇ ਅਤੇ ਕੋਈ ਤੀਜਾ ਵਲੋਗ ਬਣਾਉਣ ਵਾਲਾ ਹੈ ਨਹੀਂ ਸੀਗਾ। ਫਿਰ ਬੀਬੀ ਨੇ ਮੱਝ ਦੇ ਖੁਰਕ ਕੀਤੀ ਅਤੇ ਫਿਰ ਮੱਝ ਖੜ੍ਹੀ ਨਹੀਂ ਹੋਈ ਅਤੇ ਮੈਂ ਬੈਠੇ ਬੈਠੀ ਸਵਾਤੀ, ਕਿਉਂਕਿ ਇੱਕ ਮਨ 'ਚ ਚਾਅ ਹੋ ਗਿਆ ਸੀਗਾ ਵੀ ਸ਼ੁਕਰ ਹੈ ਪਰਮਾਤਮਾ ਦਾ ਵੀ ਆਪ ਹੀ ਖੁਰੜੇ ਆ ਗਏ ਐਤਕੀ, ਵੀ ਬਚ ਜੂਗੀ ਵਿਚਾਰੀ ਡਾਕਟਰ ਤੋਂ, ਕਿਉਂਕਿ ਜਦੋਂ ਡਾਕਟਰ ਤੋਂ ਆਪਾਂ ਪਸ਼ੂ ਸਵਾਉਂਦੇ ਹਾਂ, ਪਸ਼ੂ ਤੰਗ ਵੀ ਬਹੁਤ ਹੁੰਦਾ ਗਾ। ਬਾਕੀ ਅੰਦਰ ਰੱਸੀ ਪਾ ਕੇ ਸਵਾਉਂਦਾ ਫਿਰ ਡਾਕਟਰ, ਫਿਰ ਅੰਦਰ ਪਾਕ ਪੈ ਜਾਂਦੀ ਹੈ ਪਸ਼ੂ ਦੇ, ਇਨਫੈਕਸ਼ਨ ਹੋ ਜਾਂਦੀ ਹੈ। ਤਾਂ ਕਰਕੇ ਆਪਣੇ ਬਹੁਤ ਖੁਸ਼ੀ ਹੋਈ ਵੀ ਇਹ ਆਪ ਤੋਂ ਸੂ ਪਈ। ਪਹਿਲੀ ਖੁਸ਼ੀ ਆਪਾਂ ਨੂੰ ਆਪ ਤੋਂ ਸੂਈ ਦੀ ਹੋ ਗਈ, ਦੂਜੀ ਆਪਣੇ ਕੱਟੀ ਆ ਗਈ ਜਿਹੜੀ ਆਪਾਂ ਚਾਹੁੰਦੇ ਸੀਗੇ। ਇਹਦੇ ਇਹਨੂੰ ਪਾਉਣ ਖਾਤਰ ਅਸੀਂ ਬਹੁਤ ਅਰਦਾਸਾਂ ਕੀਤੀਆਂ, ਬਹੁਤ ਮੁਸ਼ਕਲ ਨਾਲ ਮਿਲੀ ਹੈ ਸਾਨੂੰ ਇਹ। ਅਤੇ ਆਪਣੀ ਬੂਰੀ ਵੀ ਠੀਕ ਹੈ। ਅਤੇ ਛੇ ਸਾਢੇ ਕੁ ਪੰਜ ਛੇ ਵਜੇ ਜੇਰ ਪੈ ਗਈ ਸੀਗੀ ਸਵੇਰੇ, ਬਸ ਪੰਜ ਕੁ ਛੇ ਕੁ ਘੰਟਿਆਂ 'ਚ ਪੈ ਗਈ ਸੀ। ਸਵਾ ਬਾਰਾਂ ਸਾਢੇ ਬਾਰਾਂ ਸੂਈ ਸੀ ਅਤੇ ਛੇ ਕੁ ਵਜੇ ਤੋਂ ਪਹਿਲਾਂ ਹੀ ਜੇਰ ਪੈ ਗਈ ਸੀਗੀ ਇਹਦੀ। ਅਤੇ ਕੱਟੀ ਬਹੁਤ ਸੋਹਣੀ ਆਈ ਹੈ ਜੀ ਆਪਣੀ, ਵਧੀਆ ਵੀ ਨਾ ਲਿੱਸੀ ਹੈ ਕੱਟੀ ਨਾ ਨਰੋਈ ਹੈ, ਵੀ ਸੋਹਣੀ ਹੈ ਕੱਟੀ। ਲਓ ਜੀ, ਗਾਲਾਂ ਮਾਰੀ ਜਾਂਦੀ ਹੈ ਕੱਟੀ ਆਪਣੀ, ਸੁੱਤੀ ਪਈ ਹੈ। ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਆਪਣੀ ਕੱਟੀ ਕਿਵੇਂ ਲੱਗੀ ਤੁਹਾਨੂੰ ਸਾਰਿਆਂ ਨੂੰ। ਅਤੇ ਆਪਾਂ ਨੂੰ ਤਾਂ ਬਹੁਤ ਚਾਅ ਹੈ ਜੀ। ਅਤੇ ਅੱਜ ਅਸੀਂ ਇੱਕ ਗੱਲ ਹੋਰ ਸੋਚ ਲਈ ਵੀ ਜਿਹੜੀ ਆਪਾਂ ਸੱਚੇ ਮਨ ਨਾਲ ਅਰਦਾਸ ਕਰਦੇ ਹਾਂ, ਉਹ ਕਦੇ ਵਿਅਰਥ ਨਹੀਂ ਜਾਂਦੀ, ਕਿਉਂਕਿ ਆਪਾਂ ਨੂੰ ਲਗਾਤਾਰ ਇੰਨਾ ਟਾਈਮ ਹੋ ਗਿਆ ਸੀ ਅਰਦਾਸਾਂ ਕਰਦਿਆਂ ਨੂੰ ਪਰਮਾਤਮਾ ਨੂੰ ਵੀ ਸਾਡੇ ਵੀ ਬੂਰੀ ਕੱਟੀ ਆ ਜੇ, ਅਤੇ ਪਰਮਾਤਮਾ ਨੇ ਆਪਣੀ ਸੁਣ ਲਈ। ਲਓ ਜੀ, ਆਪਣੇ ਘਰ ਦੀ ਬੂਰੀ ਝੋਟੀ ਨੇ ਬੂਰੀ ਕੱਟੀ ਦਿੱਤੀ ਹੈ। ਹੁਣ ਚੌਥੇ ਸੂਏ ਸੂਈ ਹੈ ਇਹ। ਲਓ ਜੀ, ਆਪਾਂ ਸੋਚਿਆ ਵੀ ਆਪਾਂ ਤੁਹਾਡੇ ਸਾਰਿਆਂ ਨਾਲ ਵੀ ਖੁਸ਼ੀ ਸਾਂਝੀ ਕਰ ਲਈਏ ਅਤੇ ਇੱਕ ਆਪਾਂ ਆਪਣੀ ਇਹ ਵੀ ਅੱਜ ਅੰਦਰ ਰੱਖ ਲਈਏ ਜੀ। ਪਿਛਲੇ ਸੂਏ ਦੀ ਕੱਟੀ ਹੈ, ਪਿਛਲੇ ਸੂਏ ਵੀ ਕੱਟੀ ਸੀ, ਇਸ ਵਾਰ ਵੀ ਕੱਟੀ ਹੈ। ਅਤੇ ਐਂ ਗੱਲ ਕਰੀ ਜਾਂਦੀ ਮੈਨੂੰ ਬਾਹਰ ਬੰਨੋ। ਜੇ ਆਪਾਂ ਆਪਾਂ ਇਹਨੂੰ ਬਾਹਰ ਬੰਨ੍ਹਦੇ ਹਾਂ, ਫਿਰ ਇਹ ਨਹੀਂ ਖੜ੍ਹਦੀ ਇੱਥੇ। ਅਤੇ ਬਾਹਰ ਠੰਡ ਬਹੁਤ ਹੈ ਜੀ, ਬੱਚਿਆਂ ਨੂੰ, ਕਟਰੂਆਂ ਨੂੰ, ਜਿਨ੍ਹਾਂ ਦੇ ਵੀ ਪਸ਼ੂ ਹੁਣ ਸੂੰਦੇ ਆ ਇਸ ਟਾਈਮ 'ਚ, ਠੰਡ ਤੋਂ ਬਚਾ ਕੇ ਰੱਖਿਓ ਜੀ, ਕਿਉਂਕਿ ਜੇ ਇੱਕ ਵਾਰ ਪਸ਼ੂ ਨੂੰ ਨਮੂਨੀਆ ਹੋ ਗਿਆ, ਫਿਰ ਸਾਰਾ ਸਿਆਲ ਸੈੱਟ ਨਹੀਂ ਆਉਂਦਾ ਉਹ ਪਸ਼ੂ।
ਕਿਉਂਕਿ ਪਸ਼ੂ ਦੇ ਹੰਡ ਹੱਡਾਂ 'ਚ ਠੰਡ ਵੜ ਜਾਂਦੀ ਹੈ। ਬਾਕੀ ਆਪਣੀ ਕੋਸ਼ਿਸ਼ ਹੁੰਦੀ ਹੈ ਵੀ ਇਹਨੂੰ ਦਿਨ 'ਚ ਤਿੰਨ ਵਾਰ ਕਾੜ੍ਹੇ ਦੇ ਦਿੰਦੇ ਆਪਾਂ ਗੁੜ ਦੇ, ਗੁੜ ਅਤੇ ਖਲ ਦੇ, ਅਤੇ ਕਿਉਂਕਿ ਇਹਨਾਂ ਪਸ਼ੂ ਦੇ ਅੰਦਰ ਗਰਮੈਸ਼ ਬਣੀ ਰਹਿੰਦੀ ਹੈ ਅਤੇ ਪਸ਼ੂ ਠੰਡ ਨੂੰ ਮੰਨਦਾ ਨਹੀਂ ਗਾ, ਕਿਉਂਕਿ ਹੁਣ ਜ਼ਰੂਰੀ ਹੈ ਇਹਦੇ ਕੋਲ ਆਹੀ ਟਾਈਮ ਆਪਾਂ ਜੇ ਆਪਾਂ ਇਹਨੂੰ ਸਾਂਭ ਲਈ ਫਿਰ ਆਪਾਂ ਨੂੰ ਸਾਰਾ ਸੂਆ ਵਧੀਆ ਦੁੱਧ ਪਿਆਊਗੀ ਇਹ। ਚਲੋ ਦੁੱਧ ਤਾਂ ਆਪਣੇ ਕਰਮਾਂ ਦਾ ਹੋਊਗਾ ਵੀ ਪਹਿਲਾਂ ਪਸ਼ੂ ਦੀ ਤੰਦਰੁਸਤੀ ਹੋਈ ਚਾਹੀਦੀ ਹੈ ਅਤੇ ਬੱਚੇ ਦੀ ਤੰਦਰੁਸਤੀ। ਲਓ ਜੀ, ਇਹ ਆਪਣੀ ਗੋਰੀ ਹੈ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਨਾਮ ਵੀ ਕਿਵੇਂ ਦਾ ਲੱਗਿਆ। ਅਤੇ ਇਹ ਹੋਈ ਹੈ ਸਤਾਰਾਂ ਤਰੀਕ ਨੂੰ ਰਾਤ ਦੇ ਬਾਰਾਂ ਸਾਢੇ ਬਾਰਾਂ ਵਜੇ। ਲਓ ਜੀ, ਇਹ ਇਹਦੇ ਗਿਆਰਾਂ ਤਰੀਕ ਨੂੰ ਦਿਨ ਪੂਰੇ ਹੋਈ ਸੀ ਅਤੇ ਇਹ ਸਤਾਰਾਂ ਨੂੰ ਸੂਈ ਹੈ, ਛੇ ਕੁ ਦਿਨ ਉੱਤੇ ਲੈ ਗਈ, ਪੰਜ ਛੇ ਦਿਨ। ਚਲੋ ਜੀ, ਉੱਤੇ ਲੈ ਗਈ, ਕੋਈ ਚੱਕਰ ਨਹੀਂ, ਪਰ ਆਪਾਂ ਨੂੰ ਆਪਣੀ ਫੇਵਰੇਟ ਚੀਜ਼ ਮਿਲ ਗਈ, ਕੱਟੀ ਹੋਈ ਹੈ ਜੀ। ਲਓ ਜੀ, ਆਪਾਂ ਕੋਲੇ ਦਿਖਾ ਦਿੰਦੇ ਹਾਂ ਤੁਹਾਨੂੰ ਕੱਟੀ। ਲਓ ਜੀ, ਇਹ ਆਪਣੀ ਕੱਟੀ ਹੈ ਅਤੇ ਆਪਾਂ ਅੱਗੇ ਕਲਿੱਪ ਵੀ ਲਾ ਦਾਂਗੇ ਇਹਦੀ, ਬਾਹਰ ਕੱਢੀ ਸੀ ਉਦੋਂ ਦੀ। ਲਓ ਜੀ, ਇਹ ਆਪਣੀ ਮੱਝ। ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੀ ਹੋ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ ਅਤੇ ਬੈਲ ਨੋਟੀਫਿਕੇਸ਼ਨ ਔਨ ਕਰਨਾ ਨਾ ਭੁੱਲਿਓ, ਤਾਂ ਕਿ ਮੇਰੇ ਹਰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਸਾਰਿਆਂ ਤੱਕ ਪਹਿਲੀ ਵਾਰ 'ਚ ਪਹੁੰਚ ਸਕੇ। ਅਤੇ ਜਿਹੜੇ ਜਿਹੜੇ ਮੇਰੇ ਚੈਨਲ 'ਤੇ ਨਵੇਂ ਆਉਂਦੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਵੀਡੀਓ ਐਂਡ ਤੱਕ ਦੇਖਣ ਲਈ, thank you.